ਦੋਸਤੋ, ਲੂਣ ਦੇ ਇਸਤੇਮਾਲ ਤੋਂ ਬਿਨਾਂ ਭੋਜਨ ਦਾ ਸਵਾਦ ਅਧੂਰਾ ਹੁੰਦਾ ਹੈ। ਹਾਲਾਂਕਿ ਭੋਜਨ ਨੂੰ ਸੁਆਦੀ ਬਣਾਉਣ ਦੇ ਨਾਲ-ਨਾਲ ਲੂਣ ਹੋਰ ਵੀ ਕਈ ਕੰਮਾਂ ਲਈ ਲਾਹੇਵੰਦ ਹੁੰਦਾ ਹੈ। ਇਹ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦਾ ਵੀ ਕੰਮ ਕਰਦਾ ਹੈ। ਇਸ ਦੇ ਨਾਲ ਹੀ ਇਹ ਗ੍ਰਹਿਆਂ ਦੇ ਮਾੜੇ ਪ੍ਰਭਾਵ ਨੂੰ ਘੱਟ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਲੂਣ ਘਰ ਦੇ vastu ਦੋਸ਼ ਦੇ ਨਾਲ-ਨਾਲ ਰਾਹੂ ਕੇਤੂ ਦੇ ਅਸ਼ੁਭ ਪ੍ਰਭਾਵਾਂ ਨੂੰ ਵੀ ਦੂਰ ਕਰਦਾ ਹੈ। ਤਾਂ ਆਓ ਜਾਣਦੇ ਹਾਂ vastu ਸ਼ਾਸਤਰ ਦੇ ਮੁਤਾਬਕ ਲੂਣ ਦੇ ਹੋਰ ਕਿਹੜੇ-ਕਿਹੜੇ ਫਾਇਦੇ ਹਨ। ਨੰਬਰ ਇੱਕ, ਆਰਥਿਕ ਖੁਸ਼ਹਾਲੀ ਲਈ ਕੱਚ ਦੇ ਗਲਾਸ ਵਿੱਚ ਪਾਣੀ ਅਤੇ ਲੂਣ ਮਿਲਾ ਕੇ ਦੱਖਣੀ ਪੱਛਮੀ ਦੇ ਮੱਧ ਸਥਾਨ ਵਿੱਚ ਰੱਖ ਦਿਓ। ਪਾਣੀ ਸੁੱਕਣ ਤੇ ਦੁਬਾਰਾ ਲੂਣ ਤੇ ਪਾਣੀ ਭਰ ਕੇ ਰੱਖ ਦਿਓ ਜੀ। ਨੰਬਰ ਦੋ, ਕੋਸੇ ਪਾਣੀ ਵਿੱਚ ਚੁਟਕੀ ਭਰ ਲੂਣ ਮਿਲਾ ਕੇ ਨਹਾਉਣ ਨਾਲ ਰਾਹੂ ਦੀ ਦਸ਼ਾ ਘੱਟ ਹੁੰਦੀ ਹੈ। ਨੰਬਰ ਤਿੰਨ, ਘਰ ਦੇ vastu ਦੋਸ਼ ਨੂੰ ਦੂਰ ਕਰਨ ਲਈ ਇੱਕ ਕੱਚ ਦੇ ਭਾਂਡੇ ਵਿੱਚ ਲੂਣ ਭਰ ਕੇ ਬਾਥਰੂਮ ਵਿੱਚ ਰੱਖ ਦਿਓ। ਇਸ ਨਾਲ vastu ਨਾਲ ਜੁੜੇ ਦੋਸ਼ ਖਤਮ ਹੁੰਦੇ ਹਨ। ਕੁਝ ਸਮੇਂ ਬਾਅਦ ਇਸ ਲੂਣ ਨੂੰ ਪਾਣੀ ਵਿੱਚ ਜਲ ਪ੍ਰਵਾਹ ਕਰਕੇ ਨਵਾਂ ਲੂਣ ਉਸੇ ਥਾਂ ਤੇ ਰੱਖ ਦਿਓ। ਨੰਬਰ ਚਾਰ, ਘਰ ਵਿੱਚ ਵੀਰਵਾਰ ਨੂੰ ਛੱਡ ਕੇ ਰੋਜ਼ ਲੂਣ ਦੇ ਪਾਣੀ ਨਾਲ ਪੋਚਾ ਲਗਾਓ। ਇਸ ਨਾਲ ਘਰ ਵਿੱਚ ਬੁਰੀਆਂ ਸ਼ਕਤੀਆਂ ਖਤਮ ਹੋ ਜਾਣਗੀਆਂ। ਨੰਬਰ ਪੰਜ, ਜੇਕਰ ਘਰ ਵਿੱਚ ਕਿਸੇ ਨਕਾਰਾਤਮਕ ਊਰਜਾ ਦਾ ਅਹਿਸਾਸ ਹੋਵੇ ਤਾਂ ਲੂਣ ਅਤੇ ਕੁਝ ਲੌਂਗ ਦੇ ਦਾਣਿਆਂ ਨੂੰ ਕੱਚ ਦੇ ਬਰਤਨ ਵਿੱਚ ਪਾ ਕੇ ਘਰ ਦੇ ਕਿਸੇ ਕੋਨੇ ਵਿੱਚ ਰੱਖ ਦਿਓ। ਨੰਬਰ ਛੇ, ਵਪਾਰ ਵਧਾਉਣ ਲਈ ਖੜੇ ਲੂਣ ਨੂੰ ਲਾਲ ਕੱਪੜੇ ਵਿੱਚ ਬੰਨ੍ਹ ਕੇ ਤਿਜੋਰੀ ਦੇ ਉੱਪਰ ਲਟਕਾ ਦਿਓ। ਨੰਬਰ ਸੱਤ, ਜੇਕਰ ਕੋਈ ਵਿਅਕਤੀ ਲੰਬੇ ਸਮੇਂ ਤੋਂ ਬਿਮਾਰ ਹੈ ਤਾਂ ਉਸ ਵਿਅਕਤੀ ਦੇ ਉੱਪਰੋਂ ਸੱਤ ਵਾਰ ਖੜਾ ਲੂਣ ਉਤਾਰ ਕੇ ਵਗਦੇ ਪਾਣੀ ਵਿੱਚ ਪ੍ਰਵਾਹਿਤ ਕਰੋ, ਇਸ ਨਾਲ ਆਰਾਮ ਮਿਲੇਗਾ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਕੁਝ ਕੀਮਤੀ ਜਾਣਕਾਰੀ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।